ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਆਪਾਂ ਫੇਰ ਪਹੁੰਚੇ ਜੀ Talwandi Sabo ਫੈਸ਼ਨ ਡੇ ਹੱਬ ਵਾਲਿਆਂ ਦੇ। ਬਹੁਤ ਜ਼ਿਆਦਾ ਸਸਤੇ ਕੱਪੜੇ, ਜਿਵੇਂ ਮੂਹਰੇ ਝੋਨਾ ਲਾਉਣਾ, ਕੈਂਪਰੀਆਂ ਚਾਹੀਦੀਆਂ, ਟੀ-ਸ਼ਰਟਾਂ ਚਾਹੀਦੀਆਂ, ਬਹੁਤ ਜ਼ਿਆਦਾ ਸਸਤੇ ਬੱਚਿਆਂ ਦੀਆਂ ਟੀ-ਸ਼ਰਟਾਂ, ਹੋਰ ਸਾਰਾ ਸਮਾਨ ਦਿਖਾਉਣਾ। ਇਸ ਤੋਂ ਸਸਤਾ ਕਿਤੇ ਕੋਈ ਕੁਛ ਨਹੀਂ ਤੁਹਾਨੂੰ ਦੇ ਸਕਦਾ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਦਿਖਾਓ ਸਾਰਾ ਕੁਝ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ ਜੀ, ਵਧੀਆ।
ਦਰਸ਼ਕੋ, ਅਸੀਂ ਪਿੱਛੇ ਜੇ ਵੀਡੀਓ ਪਾਈ ਸੀ ਵਿਸਾਖੀ ਦੇ ਨੇੜੇ ਤੇੜੇ, ਬਾਈ ਹੋਣਾ ਤੁਸੀਂ ਬਹੁਤ ਪਿਆਰ ਦਿੱਤਾ। ਦੂਜੀ ਗੱਲ ਹੈ, ਬਾਈਆਂ ਦਾ ਕੋਈ ਉਲਾਂਭਾ ਨਹੀਂ ਆਇਆ। ਜੋ ਗੱਲ ਅਸੀਂ ਵੀਡੀਓ 'ਚ ਦੱਸੀ ਸੀ ਉਹ ਸਾਰੀ ਨਿਭੀ ਤੇ ਬਹੁਤ ਹੀ ਮਾਲ ਵਿਕਿਆ, ਕੋਈ ਲਾਂਭਾ ਨਹੀਂ।
ਹਾਂਜੀ ਹਾਂਜੀ, ਬਹੁਤ ਬਹੁਤ ਪਿਆਰ ਮਿਲਿਆ ਜੀ, ਬਹੁਤ ਪਿਆਰ ਮਿਲਿਆ।
ਤੇ ਬਾਈ ਅੱਜ ਫਿਰ ਕੀ ਧਮਾਕਾ ਕਰੇਗਾ?
ਅੱਜ ਧਮਾਕਾ ਕਰਾਂਗੇ ਜੀ ਆਪਾਂ। T-shirt ਕਹਿੰਦੇ ਸੀ, ਕਹਿੰਦੇ ਮਹਿੰਗੀ ਦੇਈ ਜਾਂਦੇ ਆ ਨਾ ਜੀ ਬਹੁਤ।
ਹਾਂ ਹਾਂ,
ਆਪਾਂ ਹੁਣ ਜਮਾ ਧਮਾਕਾ ਕਰਨਾ 1000 ਰੁਪਏ ਦੀਆਂ 8 ਵਾਲੀ, ਇਹਦੀਆਂ 8 ਟੀ-ਸ਼ਰਟਾਂ।
1000 ਰੁਪਏ ਦੀਆਂ 8 ਬਾਈ, ਘਰੇ ਪਾਉਣ ਨੂੰ ਕੋਈ ਮਾੜੀਆਂ ਨਹੀਂ।
ਹਾਂਜੀ ਹਾਂਜੀ, 1000 ਰੁਪਏ ਦੀਆਂ 8 ਜੀ।
1000 ਦੀਆਂ 8, ਸਾਰੇ ਕਲਰ।
ਆਹ ਚੱਕੋ ਜੀ। ਹਾਂਜੀ, ਕਲਰ ਮਿਲ ਜਾਣਗੇ ਇਹਦੇ 'ਚ, ਕਲਰ ਤੁਸੀਂ ਮਿਲ ਜਾਓ। ਆ ਲਓ, ਤਿੰਨ ਦਾ ਪੈਕਟ ਹੁੰਦਾ ਜੀ ਇਹ।
ਅੱਛਾ,
ਠੀਕ ਹੈ ਜੀ, ਇਹ ਕਲਰ ਮਿਲ ਜਾਣਗੇ ਇਹਦੇ 'ਚ।
ਦੇਖ ਨੇੜੇ ਦਿਖਾ। ਹਾਂ,
ਲਓ ਜੀ, ਜਿੰਨੇ ਮਰਜ਼ੀ ਲੈ ਲਿਓ, ਕਲਰ ਹੀ ਕਲਰ ਆ ਜੀ।
300 ਦਾ ਇਹ, ਸੌਰੀ, ਇਹ 1000 ਦੀਆਂ 8 ਹੈ।
ਹਾਂ, 8 8 ਆ ਜੀ 1000 ਰੁਪਏ ਦੀਆਂ।
ਜੇ ਕਿਸੇ ਨੇ ਘੱਟ ਲੈਣੀਆਂ?
ਘੱਟ ਲੈਣੀਆਂ ਘੱਟ ਲੈ ਸਕਦਾ ਜੀ, ਤੇ ਤਿੰਨ ਲਊਗਾ ਉਹ 500 ਰੁਪਏ ਦੀਆਂ, 1000 ਦੀਆਂ 8 ਆ ਜੀ।
ਠੀਕ, 1000 ਦੀਆਂ 8 ਹੈ।
ਹਾਂਜੀ, ਤਿੰਨ ਲਊਗਾ ਉਹ 500 ਰੁਪਏ ਦੀਆਂ। ਇਹਦੇ ਕਲਰ ਮਿਲ ਜਾਣਗੇ।
ਅੱਛਾ, ਇਹ ਤੋਂ ਇਲਾਵਾ ਹੋਰ ਬਾਈ ਕੁਆਲਿਟੀ?
ਹਾਂਜੀ, ਕੁਆਲਿਟੀ ਵੀਰੇ ਉਧਰ ਬਾਅਦ ਕਲਰ ਵਾਲੀ ਆ ਜਾਓ ਜੀ, ਕਿਉਂਕਿ ਕਈ ਬੰਦੇ ਗੋਲ ਗਲਾ ਨਹੀਂ ਪਾਉਂਦੇ ਹਨਾ ਜੀ, ਜੇਬ ਵਾਲੀ ਮੰਗਦੇ ਜੀ।
ਕਲਰ ਵਾਲੀ ਇਹ ਕਿੰਨੇ ਦੀ? ਨਹੀਂ ਪਾਉਂਦੇ, ਸਹੀ ਹੈ। ਹਾਂ,
ਆਪਾਂ ਉਹਦੇ ਵਾਸਤੇ 1000 ਰੁਪਏ ਦੀਆਂ ਚਾਰ ਆ ਜੀ, ਜਾਂ ਚਾਰ ਕਾਲਰ ਵਾਲੀ, ਨਾਲੇ ਪਿਓਰ ਕਾਟਨ ਕੱਪੜਾ ਹੀ ਆ।
1000 ਦੀਆਂ 4, ਕੋਈ ਦੇ ਦੋ ਇੰਨੀ ਸਸਤੀ, ਪੂਰਾ ਵਧੀਆ ਕੱਪੜਾ। ਹਾਂ
ਠੀਕ ਹੈ ਜੀ, 1000 ਰੁਪਏ ਦੀਆਂ ਚਾਰ ਆ ਜੀ। ਉਸ ਤੋਂ ਬਾਅਦ ਅੱਜ ਹਾਂਜੀ, ਇਹਦੇ ਕਲਰ ਮਿਲ ਜਾਣਗੇ, 6-7 ਕਲਰ ਮਿਲ ਜਾਣਗੇ ਤੁਹਾਨੂੰ।
ਹਾਂ, ਵੀਡੀਓ ਦੇਖ ਕੇ ਆਪਦੀ ਤਸੱਲੀ ਕਰਕੇ ਫੇਰ ਆਇਓ। ਇਹਦੇ ਚ 6-7 ਕਲਰ। ਅੱਛਾ, ਹੋਰ ਕੀ ਧਮਾਕਾ?
ਹਾਂਜੀ, ਫਿਰ ਉਧਰ ਆ ਜਾਓ ਜਿੱਪ ਵਾਲੀ, ਕਲਰ ਵਾਲੀ ਜਿੱਪ ਵਾਲੀ ਬੜੀ ਮੰਗਦੇ ਆ ਨਾ ਅੱਜ ਕੱਲ੍ਹ, ਬੜੀ ਡਿਮਾਂਡ ਆ ਜੀ।
ਹਾਂ ਹਾਂ ਹਾਂ, ਇਹ ਕਿੰਨੇ ਦੇਵਾਂਗੇ ਆਪਾਂ?
ਲਓ ਜੀ, ਇਹ ਆਪਾਂ ਕਹੀ 1000 ਰੁਪਏ ਦੀਆਂ ਤਿੰਨ ਆ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਆ ਜਾਓ 1000 ਰੁਪਏ ਵਾਲੀ ਚਾਰ ਵਾਲੀਆਂ ਵੀ ਹੈਗੀਆਂ ਹੈਗੀਆਂ।
1000 ਦੀਆਂ 4,
ਠੀਕ ਹੈ, ਉਸ ਤੋਂ ਬਾਅਦ 1000 ਰੁਪਏ ਦੀਆਂ ਪੰਜ ਵਾਲੀਆਂ ਵੀ ਹੈ ਜੀ।
ਠੀਕ ਹੈ। ਵੀ ਮੰਨ ਲਾ ਕੁਆਲਿਟੀ ਦਾ ਫਰਕ ਪਈ ਜਾਂਦਾ।
ਹਾਂਜੀ ਹਾਂਜੀ, ਹਾਂ, ਕੁਆਲਿਟੀ ਅਲੱਗ-ਅਲੱਗ ਰੇਟ ਆ ਜੀ। ਉਸ ਤੋਂ ਬਾਅਦ ਲੋਰਾਂ ਦਾ ਉਹੀ ਆਪਣੀ ਚੱਲੀ ਜਾਂਦਾ ਆਫਰ ਹੀ, ਇਹ ਜੂਨ ਦੇ ਮਹੀਨੇ ਤੱਕ ਚੱਲੂਗਾ ਜੀ, 500 ਦੀਆਂ ਤਿੰਨ।
ਤੇ ਲੋਰਾਂ ਦਾ ਕੀ ਰੇਟ ਆ ਬਈ ਆਪਣਾ? ਦਿਖਾ ਦਈਏ ਮਾੜਾ ਜਿਹਾ।
ਹਾਂਜੀ, ਆ ਜਾਓ ਜੀ, ਤਿੰਨ ਲੋਰਾਂ ਜੀ।
500 ਦੀਆਂ, 500 ਦੀਆਂ 3 ਜੂਨ ਤੱਕ।
ਹਾਂਜੀ,
ਘਰੇ ਪਾਉਣ ਨੂੰ ਤੁਹਾਨੂੰ ਜਮਾ ਨਹੀਂ ਮਾੜੀਆਂ। ਝੋਨਾ ਲਾਉਣਾ ਕਿਸੇ ਨੇ, ਉਹਨਾਂ ਵਾਸਤੇ ਸਪੈਸ਼ਲ ਕੈਂਪਰੀਆਂ ਵੀ ਹੈ ਨਾ ਵੀਰੇ।
ਲਓ ਜੀ। ਹਾਂਜੀ ਹਾਂਜੀ, ਕੈਪਰੀਆਂ ਮਿਲ ਜਾਣਗੀਆਂ ਵੀਰੇ, ਲੋਰਾਂ ਮਿਲ ਜਾਣਗੀਆਂ।
ਆਹ ਦੇਖੋ ਫਰੈਸ਼ ਪੀਸ ਸਾਰਾ।
ਲਓ ਜੀ, ਆ ਲਓ ਜੀ।
ਕੈਂਪਰੀਆਂ ਦਾ ਕੀ ਰੇਟ? ਲੋਰਾਂ ਤਾਂ ਅਸੀਂ ਦਿਖਾ ਰਹੇ ਹਾਂ 500 ਦੀਆਂ ਤਿੰਨ, ਤੇ
ਹਾਂਜੀ ਹਾਂਜੀ, ਇਹਦਾ ਇੱਕ ਹੋਰ ਹੈ ਵੀਰੇ, ਐਮ ਤੋਂ ਲੈ ਕੇ 5XL ਤੱਕ ਆ।
ਸਾਰੇ ਸਾਈਜ਼ ਮਿਲਣਗੇ।
ਹਾਂ, ਸਾਰੇ ਸਾਈਜ਼ ਮਿਲ ਜਾਣਗੇ। ਕਈ ਵਾਰ ਹੁੰਦਾ ਹੁਣ ਐਮ ਦਾ ਵੀ 5XL rate ਵਧਾ ਦਿੰਦਾ ਬੰਦਾ, ਕਿਉਂਕਿ ਕੱਪੜਾ ਵੱਧ ਜਾਂਦਾ ਹੁੰਦਾ ਜੀ, ਉਹਦਾ ਰੇਟ ਆਪਾਂ ਉਹੀ 500 ਦੀਆਂ ਤਿੰਨ ਦੇਣੀਆਂ ਜੀ।
ਹਾਂ, ਹੂੰ ਹੂੰ ਰੇਟ ਉਹੀ ਮਿਲੂ, ਸਾਈਜ਼ ਜਿਹੜਾ ਮਰਜ਼ੀ ਲਿਓ, ਵੱਡਾ ਲਿਓ ਛੋਟਾ ਲਿਓ।
ਹਾਂ, ਸਾਈਜ਼ ਜਿਹੜਾ ਮਰਜ਼ੀ ਲਓ, ਮਾਲ ਵਾਧੂ ਆ ਵੀਰੇ, ਐਮ ਤੋਂ ਲੈ ਕੇ 5XL ਤੱਕ ਆ।
ਹਾਂ,
ਕੈਪਰੀਆਂ ਤੁਹਾਨੂੰ ਦਿਖਾ ਦਿੰਦੇ, ਦਿਖਾ ਦੇ, ਇੱਧਰ ਹੀ ਲਾਣੇ।
ਕੈਪਰੀਆਂ ਦਿਖਾਉਣੇ ਆ ਬਾਈ। ਬਾਈ ਹੁਣ ਇਹਨੇ ਸੁੱਖ ਨਾਲ ਕੰਮ ਵਧਾ ਲਿਆ, ਦੁਕਾਨਾਂ ਦੋ ਕਰ ਲਈਆਂ, ਇੱਧਰ ਵੀ ਮਾਲ ਪਾਉਣਾ। ਆਹ ਪਈਆਂ ਕੈਂਪਰੀਆਂ, ਇਹ ਕੀ ਰੇਟ ਹੈ?
ਲਓ ਜੀ, ਇਹ ਵੀਰੇ 500 ਰੁਪਏ ਦੀਆਂ ਚਾਰ।
500 ਦੀਆਂ 4, ਜਿਹੜਾ ਮਰਜ਼ੀ ਰੰਗ ਲਓ, ਜਿਹੜਾ ਮਰਜ਼ੀ ਸਾਈਜ਼।
ਹਾਂਜੀ, 500 ਦੀਆਂ ਚਾਰ, ਜਿਹੜਾ ਆਪਣੇ ਜਿਹੜਾ ਮਰਜ਼ੀ ਰੰਗ ਲਓ, ਇਹਦੇ 6-7 ਕਲਰ ਆ ਜੀ।
ਜਿਨ੍ਹਾਂ ਨੇ ਬਾਈ ਝੋਨਾ ਲਾਉਣਾ ਉਹਨਾਂ ਵਾਸਤੇ ਬੜਾ ਆਰਾਮਦਾਇਕ ਕੱਪੜਾ ਗਾ, ਰੋਜ਼ ਬਦਲ ਕੇ ਪਾ ਕੇ ਜਾਇਆ ਕਰੋ।
ਹਾਂਜੀ
ਨਾਲੇ 500 ਦੀਆਂ ਲੈ ਲਓ, 500 ਦੀਆਂ 4।
ਹਾਂਜੀ, 500 ਦੀਆਂ ਚਾਰ ਜੀ। ਹਾਂਜੀ,
ਆਹ ਦੇਖੋ ਗਾਹਕ ਦਿਖਾ ਦਈਏ ਮੁੰਡੇ, ਦੇਖੋ ਕਿਵੇਂ ਪਾਪਾ ਵੀ ਹੈਗੀਆਂ ਜੀ।
ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਬੱਚਿਆਂ ਦੇ ਘੱਟ ਮਿਲਦੇ ਤੁਸੀਂ ਆਓਗੇ।
ਹਾਂਜੀ, 18 ਨੰਬਰ ਤੋਂ ਲੈ ਕੇ ਵੀਰੇ 32 ਸਾਈਜ਼ ਇੱਕ ਸਾਈਜ਼ ਮਿਲ ਜੂ ਇਹਦਾ ਜੀ।
ਤੇ ਟੀ ਸ਼ਰਟਾਂ ਬੱਚਿਆਂ ਦੀਆਂ ਬਾਈ ਬਹੁਤ ਸੋਹਣੀਆਂ ਸੋਹਣੀਆਂ ਨੇ।
ਟੀ ਸ਼ਰਟਾਂ ਮਿਲ ਜਾਣਗੀਆਂ। ਲਓ ਜੀ, ਟੀ ਸ਼ਰਟਾਂ ਵੀ ਹੈਗੀਆਂ ਜੀ ਬੱਚੇ ਵਾਲੀਆਂ।
ਹਾਂ, ਆਹ ਨੰਬਰ ਚੱਲੀ ਜਾਂਦਾ, ਇਹਨਾਂ ਨਾਲ ਗੱਲ ਕਰਕੇ ਵੀ ਮਾਲ ਪਿਆ ਬਾਈ ਫੇਰ ਆਇਓ।
ਲਓ ਜੀ, ਅੱਜ ਕੱਲ੍ਹ ਗੁੱਡੇ ਗਾਡੇ ਵਾਲੀਆਂ ਮੰਗਦੇ ਆ ਜਵਾਕ ਵੀ, ਹਨਾ ਜੀ?
ਹਾਂ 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 ਹਾਂ।
ਜਵਾਕਾਂ ਨੂੰ ਵੀ ਸ਼ੌਂਕ ਆ ਪੂਰਾ ਗੁੱਡੇ ਵਾਲੀਆਂ ਪਾਉਣ ਨੂੰ, ਕਬੂਤਰ ਵਾਲੀਆਂ। ਲਓ ਜੀ।
Talwandi Sabo ਡੇਰਾ ਦਾਦੂ ਪੰਥੀ ਦੇ ਕੋਲੇ ਦੁਕਾਨ ਆ, ਫੈਸ਼ਨ ਡੇ ਹੱਬ।
ਹਾਂਜੀ ਹਾਂਜੀ। ਲਓ ਜੀ, ਲਓ ਜੀ, ਲਓ ਜੀ।
ਆ ਲੈ ਕਿੰਨੀ ਸੋਹਣੀ, ਕਿੰਨੇ ਦੀ ਆ ਵੀਰੇ ਇਹ?
ਇਹ ਵੀਰੇ ਆਪਾਂ 1000 ਰੁਪਏ ਦੀਆਂ ਪੰਜ ਆ ਜੀ।
1000 ਦੀਆਂ 5।
ਹਾਂਜੀ ਹਾਂਜੀ।
ਠੀਕ ਆ, ਆਹ ਤਾਂ ਮੈਂ ਆਪਦੇ ਭਤੀਜੇ ਵਾਸਤੇ ਲੈ ਕੇ ਜਾਊਂ, ਸੋਹਣੀ ਆ
ਠੀਕ ਹੈ ਜੀ। ਆ ਲਓ ਜੀ, ਆ ਲੋਰਾਂ ਮਿਲ ਜਾਣਗੀਆਂ ਇਹਦੇ ਤੋਂ 28 ਤੋਂ ਲੈ ਕੇ, ਠੀਕ ਹੈ ਜੀ, ਅਲੱਗ ਅਲੱਗ।
ਇਹ। ਇਹਨਾਂ ਦਾ ਕੀ ਰੇਟ ਆ ਬੱਚਿਆਂ ਵਾਲੀਆਂ ਲੋਰਾਂ ਦਾ?
ਇਹ ਵੀਰੇ ਤਿੰਨ T-shirt ਆ, ਤਿੰਨ ਲੋਰਾਂ, 1000 ਰੁਪਏ ਦੇ ਦਾਂਗੇ।
1000 ਦੀਆਂ।
ਹਾਂਜੀ
ਅੱਛਾ, ਇੱਕ ਇਹ ਤਾਂ ਸਾਰਾ ਕੁਝ ਆਪਾਂ ਦੱਸਤਾ, ਬਾਕੀ ਬਾਈ ਹੋਰਾਂ ਕੋਲੇ ਹੋਰ ਮਾਲ, ਜੀਨ, ਟੋਪੀ, ਸੈਂਟ, ਜੋ ਐਨਕਾਂ, ਇਹ ਸਾਰਾ ਸਮਾਨ ਹੁੰਦਾ ਤੇ ਦੂਜੇ ਸ਼ਰਟਾਂ ਵੀ ਜਿਹੜੇ ਮਰਜ਼ੀ ਤੁਸੀਂ ਕਲਰ ਦੀਆਂ ਲੈ ਸਕਦੇ ਹੋ।
ਹਾਂਜੀ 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 ਹਾਂਜੀ। ਲਓ ਜੀ, ਇੱਕ ਲਓ।
ਇੱਕ ਇਹਨਾਂ ਦਾ ਬਾਈ ਉਹ ਆਪਣਾ ਡੱਬਾ ਲੈ ਕਿੱਥੇ ਆ? ਜਿਹੜਾ ਬੰਦਾ 1500 ਦੀ ਸ਼ਾਪਿੰਗ ਕਰੂ, ਖਰੀਦੇ ਜੋ ਮਰਜ਼ੀ, ਜੇ T-shirt ਲਵੇ, ਚਾਹੇ ਲੋਰਾਂ ਲਵੇ, ਚਾਹੇ ਕੈਂਪਰੇ ਲਵੇ, 1500 ਦੀ ਜਿਹੜਾ ਬੰਦਾ ਸ਼ਾਪਿੰਗ ਕਰੂ ਉਹਨੂੰ ਇਹ ਗਿਫਟ ਦੇਣਗੇ।
ਹਾਂਜੀ
ਇਹਦੇ ਵਿੱਚੋਂ ਘੱਟੋ ਘੱਟ 5-400 ਦੀ ਚੀਜ਼ ਤਾਂ ਨਿਕਲੂ ਨਿਕਲੂ, ਹਨਾ?
ਹਾਂਜੀ ਹਾਂਜੀ ਹਾਂਜੀ, ਨਿਕਲੋ ਨਿਕਲੋ ਜ਼ਰੂਰ ਜੀ।
ਹਾਂ, ਤਿੰਨ ਚਾਰ ਆਈਟਮਾਂ ਇਹਦੇ ਵਿੱਚ ਹੋਣਗੀਆਂ। ਇਸ ਵਾਰ ਬਾਈ ਕਹਿੰਦਾ ਦੱਸਣਾ ਨਹੀਂ, ਦਿਖਾਉਣਾ ਨਹੀਂ, ਗਿਫਟ ਤਾਂ ਗਿਫਟ ਹੀ ਹੁੰਦਾ, ਬੰਦ ਹੀ ਹੁੰਦਾ।
ਹਾਂਜੀ ਹਾਂਜੀ, ਗਿਫਟ ਤੇ ਗਿਫਟ।
ਤੇ ਹਾਂ, ਇਹਨਾਂ ਦਾ ਅੱਜ ਕੱਲ੍ਹ ਬੜਾ ਟ੍ਰੈਂਡ ਹੈ।
ਬਾਕੀ ਆ ਗਈ ਆ ਸ਼ਰਟ ਜੀ, ਹਾਂ ਬਾਜੂ, ਹਨਾ ਜੀ, ਡਰੋਪ ਸ਼ੋਲਡਰ, ਹਾਂ ਬੜਾ ਟ੍ਰੈਂਡ ਆ ਜੀ ਇਹਨਾਂ ਦਾ, ਚੱਲੀ ਜਾਂਦਾ ਜੀ।
ਹਾਂ,
ਲਓ ਜੀ,
ਸਾਨੂੰ ਫੋਨ ਕਰਨ ਦੀ ਲੋੜ ਨਹੀਂ ਬਾਈ, ਠੀਕ ਹੈ, ਇਹਨਾਂ ਨੂੰ ਫੋਨ ਕਰਿਓ, ਆਪਦਾ ਵੀਡੀਓ ਚਾਹੇ ਜ਼ੂਮ ਕਰ ਕਰ ਦੇਖ ਕੇ ਫੇਰ ਆਇਓ।
ਲਓ ਜੀ। ਹਾਂਜੀ ਹਾਂਜੀ। ਨੇ ਕਲਰ ਚਾਰਟ ਮਿਲ ਜਾਣਗੇ ਵੀਰੇ ਵਾਧੂ, ਜਿਹੜਾ ਮਰਜ਼ੀ ਲਓ।
ਹਾਂ
ਇਹ 1000 ਰੁਪਏ ਦੀਆਂ ਚਾਰ ਆ, ਭਲਾਂ ਦੀ ਹਾਫ ਲਓ, ਭਲਾਂ ਦੀ ਫੁੱਲ ਲਓ ਜੀ।
ਹਾਂ, ਪਿਛਲੀ ਵਾਰੀ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਬਾਈ ਵੀ ਸਹੀ ਨਿਭਿਆ, ਕੋਈ ਇਹਨੇ ਰੇਟ 'ਚ ਫਰਕ ਨਹੀਂ ਕਰਿਆ ਤੇ ਇਸ ਵਾਰ ਵੀ ਓਨਾ ਹੀ ਪਿਆਰ ਚਾਹੀਦਾ।
1000 ਰੁਪਏ ਦੀਆਂ ਚਾਰ ਆ ਜੀ। ਹਾਂਜੀ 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 ਹਾਂਜੀ।
ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।